ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ pendu zindagi ਚੈਨਲ ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ, ਸ਼ੁਰੂ ਕਰਦੇ ਹਾਂ ਜੀ। ਮੰਮੀ, ਰਣਦੀਪ ਕੱਲ੍ਹ ਨੂੰ ਚੰਡੀਗੜ੍ਹ ਆ ਰਹੇ ਹਨ, ਕੰਪਨੀ ਦੇ ਕਿਸੇ ਕੰਮ ਕਰਕੇ। ਰਾਤ ਨੂੰ ਆਪਣੇ ਘਰ ਹੀ ਰੁਕਣਗੇ। ਵੀਰੇ ਨੂੰ ਕਿਹੋ ਕਿ ਟਾਈਮ ਨਾਲ ਉਹਨਾਂ ਨੂੰ ਲੈਣ ਚਲੇ ਜਾਣ ਤੇ ਭਾਬੀ ਨੂੰ ਕਹਿ ਕੇ ਸਾਰੇ ਘਰ ਦੀਆਂ ਚੰਗੀ ਤਰ੍ਹਾਂ ਸਫਾਈਆਂ ਕਰਵਾ ਦਿਓ। ਭਾਬੀ ਨੂੰ ਕਹਿਣਾ ਕਿ ਸਵੇਰ ਦੇ ਟਾਈਮ ਤਿੰਨ ਸਬਜ਼ੀਆਂ ਤੇ ਦੋ ਤਰ੍ਹਾਂ ਦਾ ਮਿੱਠਾ ਜ਼ਰੂਰ ਬਣਾਉਣ। ਰਾਤ ਦੇ ਟਾਈਮ ਨੂੰ ਤਾਂ ਕਿਸੇ ਬਾਹਰ ਵਧੀਆ ਹੋਟਲ 'ਤੇ ਉਹਨਾਂ ਨੂੰ ਖਾਣਾ ਖਵਾਉਣ ਲੈ ਜਾਣਾ। ਰੁਪਿੰਦਰ ਨੇ ਆਪਣੀ ਮਾਂ ਹਰਜੀਤ ਨੂੰ ਫੋਨ 'ਤੇ ਕਿਹਾ। ਜਵਾਈ ਦੇ ਆਉਣ ਦੀ ਖ਼ਬਰ ਸੁਣ ਕੇ ਤਾਂ ਹਰਜੀਤ ਕੌਰ ਦੀ ਧੜਕਣ ਤੇਜ਼ ਹੋ ਗਈ। ਜਵਾਈ ਦੇ ਆਉਣ 'ਤੇ ਘਰ ਵਿੱਚ ਇੰਨਾ ਕੁਝ ਬਣਦਾ, ਇੱਦਾਂ ਲੱਗਦਾ ਕਿ ਜਿਵੇਂ ਕੋਈ ਲੀਡਰ ਆ ਰਿਹਾ ਹੋਵੇ। ਸਹੁਰਾ ਸਾਹਿਬ ਤੇ ਸਾਲਾ ਤਾਂ ਸਾਰਾ ਦਿਨ ਬਾਜ਼ਾਰ ਵਿੱਚੋਂ ਚੀਜ਼ਾਂ ਲਿਆਉਣ ਵਿੱਚ ਹੀ ਰਹਿੰਦੇ। ਹਰਜੀਤ ਕੌਰ ਆਪਣੀ ਨੂੰਹ ਨੂੰ ਕਹਿੰਦੀ ਕਿ ਖੁਸ਼ੀ ਬੇਟਾ, ਜਲਦੀ ਆਫਿਸ ਤੋਂ ਘਰ ਆ ਜਾਣਾ, ਕਿਉਂਕਿ ਕੱਲ੍ਹ ਰਣਦੀਪ ਆ ਰਿਹਾ ਹੈ, ਇਸ ਲਈ ਅੱਜ ਤੋਂ ਹੀ ਤਿਆਰੀਆਂ ਸ਼ੁਰੂ ਕਰਨੀਆਂ ਪੈਣਗੀਆਂ। ਘਰ ਦੀਆਂ ਸਾਰੀਆਂ ਚੀਜ਼ਾਂ ਟਿਕਾਣੇ 'ਤੇ ਰੱਖਣੀਆਂ ਪੈਣਗੀਆਂ ਤੇ ਬਾਥਰੂਮ ਵਿੱਚ ਵੀ ਸ਼ੈਂਪੂ, ਸਾਬਣ ਤੇ ਟੂਥਪੇਸਟ ਵੀ ਰੱਖ ਦੇਣਾ। ਬਾਜ਼ਾਰ ਵਿੱਚੋਂ ਪਨੀਰ, ਫਲ ਫਰੂਟ ਤੇ ਮਠਿਆਈਆਂ ਵੀ ਲਿਆਉਣੀਆਂ ਹਨ। ਖੁਸ਼ੀ ਕਹਿੰਦੀ, ਜੀਜਾ ਜੀ ਤਾਂ ਆਪਣੇ ਹੀ ਘਰ ਦੇ ਮੈਂਬਰ ਹਨ ਤੇ ਹਰ ਮਹੀਨੇ ਹੀ ਆਉਂਦੇ ਜਾਂਦੇ ਰਹਿੰਦੇ ਹਨ, ਇਸ ਲਈ ਤੁਸੀਂ ਫਿਕਰ ਨਾ ਕਰੋ। ਮੈਂ ਆਫਿਸ ਤੋਂ ਜਲਦੀ ਨਹੀਂ ਆ ਸਕਦੀ, ਕਲੋਜ਼ਿੰਗ ਦਾ ਟਾਈਮ ਚੱਲ ਰਿਹਾ ਹੈ ਤੇ ਕੰਮ ਦਾ ਪ੍ਰੈਸ਼ਰ ਬਹੁਤ ਜ਼ਿਆਦਾ ਹੈ, ਇਸ ਲਈ ਕੱਲ੍ਹ ਮੈਂ ਆਫਿਸ ਤੋਂ ਛੁੱਟੀ ਨਹੀਂ ਕਰ ਸਕਦੀ ਤੇ ਸਾਰੀਆਂ ਚੀਜ਼ਾਂ ਠਿਕਾਣੇ 'ਤੇ ਰੱਖ ਦੇਵਾਂਗੀ। ਜੀਜਾ ਜੀ ਨੂੰ ਇਸ ਘਰ ਵਿੱਚ ਪੂਰਾ ਮਾਣ ਸਤਿਕਾਰ ਮਿਲੇਗਾ, ਪਰ ਉਹਨਾਂ ਨੂੰ ਵੀ ਮੇਰੀ ਮਜਬੂਰੀ ਸਮਝਣੀ ਚਾਹੀਦੀ ਹੈ। ਪਿਛਲੇ ਮਹੀਨੇ ਮੈਂ ਤੁਹਾਡੇ ਕਹਿਣ 'ਤੇ ਤਿੰਨ ਦਿਨਾਂ ਦੀ ਛੁੱਟੀ ਲੈ ਲਈ ਸੀ, ਪਰ ਇਸ ਵਾਰ ਮਾਫ਼ ਕਰਨਾ, ਸਭ ਕੁਝ ਤੁਹਾਨੂੰ ਹੀ ਸੰਭਾਲਣਾ ਪਏਗਾ। ਹਰਜੀਤ ਕਹਿੰਦੀ ਕਿ ਉਹ ਰਣਦੀਪ ਆਫਿਸ ਦੇ ਕਿਸੇ ਕੰਮ ਲਈ ਆਪਣੇ ਸ਼ਹਿਰ ਆ ਰਿਹਾ ਹੈ ਤੇ ਉਹ ਹਰ ਮਹੀਨੇ ਆਉਂਦਾ ਹੈ। ਕਦੀ-ਕਦੀ ਤਾਂ ਉਸ ਦੀ ਬੇਟੀ ਰੁਪਿੰਦਰ ਵੀ ਨਾਲ ਆ ਜਾਂਦੀ। ਜਵਾਈ ਜੀ ਤਾਂ ਫਾਈਵ ਸਟਾਰ ਹੋਟਲ ਦੀ ਤਰ੍ਹਾਂ ਸਹੂਲਤਾਂ ਚਾਹੁੰਦੇ ਹਨ। ਉਹਨਾਂ ਨੂੰ ਕੰਪਨੀ ਵੱਲੋਂ ਹਰ ਮਹੀਨੇ ਆਉਣ ਜਾਣ ਤੇ ਖਾਣ ਪੀਣ ਦਾ ਖਰਚਾ ਮਿਲਦਾ ਹੈ, ਪਰ ਉਹ ਆਪਣੇ ਪੈਸੇ ਬਚਾਉਣ ਦੇ ਲਈ ਹਰ ਵਾਰ ਆਪਣੇ ਸਹੁਰਿਆਂ ਦੇ ਆ ਜਾਂਦੇ ਤੇ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਲਈ ਡਿਮਾਂਡਾਂ ਕਰਦੇ। ਇਹ ਜਾਣਦੇ ਹੋਏ ਵੀ ਕਿ ਉਹਨਾਂ ਦੇ ਸਾਲਾ ਸਾਹਿਬ ਤੇ ਸਾਲੇਹਾਰ ਦੋਨੋਂ ਹੀ ਨੌਕਰੀ ਕਰਦੇ ਹਨ ਤੇ ਸੱਸ ਸਹੁਰਾ ਬਜ਼ੁਰਗ ਹੋ ਚੁੱਕੇ ਹਨ। ਰੁਪਿੰਦਰ ਦੇ ਵਿਆਹ ਨੂੰ ਅਜੇ ਸਿਰਫ਼ ਦੋ ਸਾਲ ਹੀ ਹੋਏ ਸਨ, ਪਰ ਇਹਨਾਂ ਦੋ ਸਾਲਾਂ ਵਿੱਚ ਉਹਨਾਂ ਦਾ ਆਪਣੇ ਜਵਾਈ ਨਾਲ ਲਗਭਗ ਪੰਦਰਾਂ ਵਾਰ ਸਾਹਮਣਾ ਹੋ ਚੁੱਕਿਆ ਸੀ। ਰਣਦੀਪ ਜਦੋਂ ਕਿਤੇ ਰੁਪਿੰਦਰ ਨੂੰ ਨਾਲ ਲੈ ਕੇ ਆਉਂਦਾ ਤਾਂ ਉਸ ਨੂੰ ਵੀ ਕੰਮ ਨਹੀਂ ਕਰਨ ਦਿੰਦਾ ਤੇ ਜੇਕਰ ਕਿਸੇ ਕੋਲੋਂ ਕੰਮ ਵਿੱਚ ਕੋਈ ਗਲਤੀ ਹੋ ਜਾਵੇ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਜਾਂਦਾ। ਰੁਪਿੰਦਰ ਦੇ ਭਰਾ ਤਰਨ ਤੇ ਖੁਸ਼ੀ ਦੇ ਵਿਆਹ ਵਿੱਚ ਵੀ ਉਸ ਨੇ ਬਹੁਤ ਤਮਾਸ਼ਾ ਕੀਤਾ ਸੀ, ਕਿਉਂਕਿ ਤਰਨ ਟ੍ਰੈਫਿਕ ਦੀ ਵਜ੍ਹਾ ਨਾਲ ਰਣਦੀਪ ਨੂੰ ਲਿਆਉਣ ਵਿੱਚ ਥੋੜ੍ਹਾ ਲੇਟ ਹੋ ਗਿਆ ਸੀ। ਤਰਨ ਦੀ ਪਤਨੀ ਖੁਸ਼ੀ ਦੇ ਨਾਲ ਆਉਣ ਨਾਲ ਰਣਦੀਪ ਨੂੰ ਹਮੇਸ਼ਾ ਇਹੀ ਲੱਗਦਾ ਸੀ ਕਿ ਕਿਤੇ ਉਸ ਦਾ ਮਾਣ ਸਨਮਾਨ ਹੀ ਨਾ ਘਟ ਜਾਵੇ, ਇਸ ਲਈ ਉਹ ਆਪਣੇ ਰੋਹਬ ਨੂੰ ਕਾਇਮ ਰੱਖਣ ਲਈ ਗੁੱਸੇ ਨੂੰ ਸੱਤਵੇਂ ਅਸਮਾਨ 'ਤੇ ਤੇ ਹਰ ਕੰਮ ਵਿੱਚ ਨੁਕਸ ਕੱਢਦਾ ਰਹਿੰਦਾ। ਤਰਨ ਅਤੇ ਆਪਣੇ ਜੀਜਾ ਜੀ ਨੂੰ ਲੈਣ ਦੇ ਲਈ ਪੂਰੇ ਟਾਈਮ 'ਤੇ ਪਹੁੰਚ ਗਿਆ। ਤਰਨ ਰੋਜ਼ ਦਸ ਵਜੇ ਸਵੇਰੇ ਆਫਿਸ ਜਾਂਦਾ ਸੀ, ਪਰ ਅੱਜ ਤਾਂ ਉਸ ਨੂੰ ਦੋ ਘੰਟੇ ਤਾਂ ਏਅਰਪੋਰਟ ਪਹੁੰਚਣ 'ਤੇ ਹੀ ਲੱਗ ਗਏ ਤੇ ਉੱਪਰੋਂ ਇੰਨਾ ਜ਼ਿਆਦਾ ਖਰਚਾ। ਹਾਲਾਤਾਂ ਨੂੰ ਦੇਖਦੇ ਹੋਏ ਰਣਦੀਪ ਚਾਹੁੰਦੇ ਤਾਂ ਆਪਣੇ ਆਪ ਵੀ ਆ ਸਕਦੇ ਸੀ, ਪਰ ਨਹੀਂ, ਉਹ ਕਦੇ ਵੀ ਆਪਣੀ ਜਵਾਈਆਂ ਵਾਲੀ ਹਿੰਡ ਨਹੀਂ ਛੱਡਦੇ। ਉੱਧਰ ਹਰਜੀਤ ਕੌਰ ਜਵਾਈ ਦੇ ਆਉਣ ਦੀ ਉਡੀਕ ਕਰ ਰਹੀ ਸੀ ਤੇ ਉਸ ਦੇ ਆਉਣ 'ਤੇ ਖੁਸ਼ੀ ਆਪਣੇ ਪਤੀ ਤਰਨ ਨੂੰ ਕਹਿੰਦੀ ਕਿ ਦੇਖਿਓ, ਮੰਮੀ ਦਾ ਨਾਟਕ ਹੁਣੇ ਹੀ ਸ਼ੁਰੂ ਹੋ ਜਾਵੇਗਾ, ਇਹ ਖਾ ਲਓ, ਉਹ ਖਾ ਲਓ ਤੇ ਅੱਜ ਧੱਕੇ ਨਾਲ ਹੀ ਕਹਿਣਗੇ ਕਿ ਅਜੇ ਤੁਸੀਂ ਕੁਛ ਖਾਧਾ ਹੀ ਕਿੱਥੇ ਹੈ। ਖੁਸ਼ੀ ਨੇ ਖਾਣੇ ਵਿੱਚ ਤਰ੍ਹਾਂ-ਤਰ੍ਹਾਂ ਦੇ ਪਕਵਾਨ ਬਣਾਏ ਤੇ ਮਿੱਠੇ ਵਿੱਚ ਕਾਜੂ ਬਦਾਮਾਂ ਵਾਲਾ ਹਲਵਾ ਬਣਾਇਆ, ਕਿਉਂਕਿ ਉਸ ਨੇ ਜਲਦੀ-ਜਲਦੀ ਆਫਿਸ ਵੀ ਜਾਣਾ ਸੀ। ਖਾਣਾ ਖਾਂਦਿਆਂ-ਖਾਂਦਿਆਂ ਰਣਦੀਪ ਕਹਿੰਦਾ, ਕੀ ਗੱਲ ਸਾਲਾ ਸਾਹਿਬ, ਅੱਜ ਤੁਸੀਂ ਤੁਹਾਡੇ ਸ਼ਹਿਰ ਦੇ ਮਸ਼ਹੂਰ ਸਮੋਸੇ ਤੇ ਕਚੌਰੀ ਕਿਉਂ ਨਹੀਂ ਲੈ ਕੇ ਆਏ? ਬਹੁਤ ਸਵਾਦ ਲੱਗਦੇ ਹਨ। ਅੱਜ ਤਾਂ ਭਾਬੀ ਨੇ ਦੋ ਤਿੰਨ ਚੀਜ਼ਾਂ ਬਣਾ ਕੇ ਹੀ ਕੰਮ ਸਾਰ ਦਿੱਤਾ। ਤਰਨ ਕਹਿੰਦਾ, ਠੀਕ ਹੈ ਜੀਜਾ ਜੀ, ਕੱਲ੍ਹ ਪੱਕਾ ਲੈ ਕੇ ਆਵਾਂਗਾ। ਤੇ ਰਣਦੀਪ ਕਹਿੰਦਾ ਕਿ ਨਾਲ ਅਮਰਤੀ ਵੀ ਲੈ ਕੇ ਆਉਣਾ, ਬਹੁਤ ਸਵਾਦ ਲੱਗਦੀ ਹੈ। ਰਣਦੀਪ ਕਹਿੰਦਾ, ਠੀਕ ਹੈ, ਬਾਰਾਂ ਵਜੇ ਤੱਕ ਮੈਂ ਆਫਿਸ ਦੇ ਕੰਮਾਂ ਲਈ ਨਿਕਲ ਜਾਵਾਂਗਾ ਤੇ ਦੁਪਹਿਰ ਦਾ ਖਾਣਾ ਇੱਥੇ ਘਰੇ ਆਣ ਕੇ ਹੀ ਖਾਵਾਂਗਾ। ਤਰਨ ਕਹਿੰਦਾ, ਜੀਜਾ ਜੀ, ਦੁਪਹਿਰ ਨੂੰ ਹਾਫ ਡੇ ਲੈ ਕੇ ਮੈਂ ਵੀ ਘਰ ਪਹੁੰਚ ਜਾਵਾਂਗਾ। ਖੁਸ਼ੀ ਤਾਂ ਹੁਣੇ ਹੀ ਆਫਿਸ ਚਲੀ ਜਾਵੇਗੀ, ਕਿਉਂਕਿ ਆਫਿਸ ਵਿੱਚ ਬਹੁਤ ਜ਼ਿਆਦਾ ਕੰਮ ਹੈ, ਇਸ ਲਈ ਉਹ ਛੁੱਟੀ ਨਹੀਂ ਲੈ ਸਕਦੀ। ਜੀਜਾ ਜੀ ਕਹਿੰਦੇ, ਠੀਕ ਹੈ ਭਾਈ।
ਅੱਜ ਕੱਲ੍ਹ ਕਿਸੇ ਨੂੰ ਰਿਸ਼ਤੇਦਾਰਾਂ ਦੀ ਕਦਰ ਹੀ ਕਿੱਥੇ ਹੈ। ਰਣਦੀਪ ਨੇ ਮਿਹਣਾ ਮਾਰਦੇ ਹੋਏ ਕਿਹਾ ਕਿ ਹੁਣ ਤਾਂ ਜਵਾਈਆਂ ਦੀ ਵੀ ਕਦਰ ਨਹੀਂ ਰਹੀ। ਖੁਸ਼ੀ ਜੀਜਾ ਜੀ ਦੇ ਸੁਭਾਅ ਤੋਂ ਚੰਗੀ ਤਰ੍ਹਾਂ ਜਾਣੂ ਸੀ, ਇਸ ਲਈ ਉਸ ਨੇ ਜਵਾਬ ਦੇਣ ਦੀ ਬਜਾਏ ਆਪਣੇ ਕੰਮ 'ਤੇ ਫੋਕਸ ਦੇਣਾ ਜ਼ਿਆਦਾ ਜ਼ਰੂਰੀ ਸਮਝਿਆ। ਖੁਸ਼ੀ ਨੇ ਆਪਣੀ ਸੱਸ ਦੀ ਮਦਦ ਦੇ ਨਾਲ ਘਰ ਵਿੱਚ ਲੱਛੇ ਪਰੌਂਠੇ, ਆਲੂ ਪੂਰੀ, ਰਾਇਤਾ ਤੇ ਦੋ ਤਰ੍ਹਾਂ ਦੇ ਚੌਲ ਬਣਾ ਕੇ ਆਪਣੇ ਆਫਿਸ ਨੂੰ ਚਲੀ ਗਈ। ਦੁਪਹਿਰ ਨੂੰ ਤਿੰਨ ਵਜੇ ਰਣਦੀਪ ਘਰੇ ਆਇਆ। ਹਰਜੀਤ ਤੇ ਉਸ ਦਾ ਪਤੀ ਖਾਣਾ ਖਾ ਰਹੇ ਸੀ। ਉਸ ਦੇ ਚਿਹਰੇ ਤੋਂ ਸਾਫ਼-ਸਾਫ਼ ਦਿਖਾਈ ਦੇ ਰਿਹਾ ਸੀ ਕਿ ਰਣਦੀਪ ਨੂੰ ਇਹ ਸਭ ਕੁਝ ਵਧੀਆ ਨਹੀਂ ਲੱਗਿਆ। ਹਰਜੀਤ ਕਹਿੰਦੀ ਕਿ ਬੇਟਾ, ਅਸੀਂ ਤੈਨੂੰ ਉਡੀਕ-ਉਡੀਕ ਕੇ ਹੁਣੇ ਹੀ ਖਾਣਾ ਖਾਣ ਬੈਠੇ ਹਾਂ। ਤਰਨ ਦਾ ਫੋਨ ਆਇਆ ਸੀ ਕਿ ਮੰਮੀ ਤੁਸੀਂ ਖਾਣਾ ਖਾ ਲਓ ਤੇ ਜੀਜਾ ਜੀ ਦੇ ਨਾਲ ਮੈਂ ਖਾਣਾ ਖਾ ਲਵਾਂਗਾ। ਹਰਜੀਤ ਨੇ ਜਲਦੀ-ਜਲਦੀ ਖਾਣਾ ਖਾਧਾ ਤੇ ਰਣਦੀਪ ਲਈ ਖਾਣਾ ਗਰਮ ਕਰਨ ਲੱਗੀ। ਓਨੀ ਦੇਰ ਨੂੰ ਤਰਨ ਵੀ ਆ ਗਿਆ ਤੇ ਖਾਣਾ ਦੋਵਾਂ ਉਹਨਾਂ ਦੋਵਾਂ ਦੀ ਥਾਲੀ ਵਿੱਚ ਸਰਵ ਕੀਤਾ, ਕਿਉਂਕਿ ਲੱਛੇ ਪਰੌਂਠਿਆਂ ਦਾ ਸਵਾਦ ਤਾਂ ਗਰਮ-ਗਰਮ ਹੀ ਆਉਂਦਾ ਹੈ। ਖਾਣਾ ਸ਼ੁਰੂ ਕਰਨ ਤੋਂ ਪਹਿਲਾਂ ਹੀ ਰਣਦੀਪ ਕਹਿੰਦਾ ਕਿ ਲੱਗਦਾ ਹੈ ਭਾਬੀ ਨੇ ਤਾਂ ਪਹਿਲਾਂ ਹੀ ਰੋਟੀਆਂ ਪਕਾ ਕੇ ਰੱਖੀਆਂ ਹੋਈਆਂ ਹਨ। ਇਹੋ ਜਿਹੀ ਨੌਕਰੀ ਦਾ ਕੀ ਫਾਇਦਾ ਜਿੱਥੇ ਘਰ ਵਾਲਿਆਂ ਨੂੰ ਗਰਮ ਖਾਣਾ ਹੀ ਨਾ ਮਿਲ ਸਕੇ। ਰਣਦੀਪ ਨੇ ਦੁਬਾਰਾ ਕਮੀਆਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਤਰਨ ਕਹਿੰਦਾ ਕਿ ਜੀਜਾ ਜੀ, ਸਾਨੂੰ ਠੰਡੀਆਂ ਰੋਟੀਆਂ ਖਾਣ ਵਿੱਚ ਕੋਈ ਦਿੱਕਤ ਨਹੀਂ ਹੈ, ਕਿਉਂਕਿ ਖੁਸ਼ੀ ਆਪਣੇ ਵਜੂਦ ਤੋਂ ਜ਼ਿਆਦਾ ਇਸ ਘਰ ਵਿੱਚ ਕੰਮ ਕਰਦੀ ਹੈ। ਅਸੀਂ ਆਪਣੇ ਸਵਾਦਾਂ ਲਈ ਉਸ ਦੇ ਸੁਪਨੇ ਨਹੀਂ ਤੋੜ ਸਕਦੇ। ਖਾਣਾ ਬਣਾਉਣਾ ਤੇ ਘਰ ਵਿੱਚ ਘਰ ਸੰਭਾਲਣਾ ਬਹੁਤ ਵਧੀਆ ਗੱਲ ਹੈ, ਪਰ ਇਸ ਤੋਂ ਇਲਾਵਾ ਜੇਕਰ ਘਰ ਦੀ ਨੂੰਹ ਆਪਣੇ ਪੈਰਾਂ 'ਤੇ ਖੜ੍ਹੀ ਹੋਣਾ ਚਾਹੁੰਦੀ ਹੈ ਤਾਂ ਸਾਨੂੰ ਉਸ ਦਾ ਸਾਥ ਦੇਣਾ ਚਾਹੀਦਾ ਹੈ। ਐਵੇਂ ਛੋਟੀਆਂ-ਮੋਟੀਆਂ ਗੱਲਾਂ ਕਰਕੇ ਜਾਂ ਕਮੀਆਂ ਕੱਢ ਕੇ ਉਸ ਦੇ ਪੈਰਾਂ 'ਤੇ ਕੁਹਾੜੀ ਨਹੀਂ ਮਾਰਨੀ ਚਾਹੀਦੀ। ਹਰਜੀਤ ਨੇ ਤਰਨ ਨੂੰ ਚੁੱਪ ਰਹਿਣ ਲਈ ਇਸ਼ਾਰਾ ਕੀਤਾ। ਰਣਜੀਤ ਨੇ ਨੂੰਹ ਪੁੱਤਰ ਦੀ ਗੈਰ ਹਾਜ਼ਰੀ ਵਿੱਚ ਆਪਣੇ ਸੱਸ ਸਹੁਰੇ ਤੋਂ ਪੁੱਛਿਆ ਕਿ ਖੁਸ਼ੀ ਭਾਬੀ ਤੁਹਾਨੂੰ ਆਪਣੀ ਸੈਲਰੀ ਵਿੱਚੋਂ ਕੁਝ ਦਿੰਦੀ ਵੀ ਹੈ ਜਾਂ ਨਹੀਂ? ਕਿਤੇ ਸਾਰੇ ਦਾ ਸਾਰਾ ਪੈਸਾ ਆਪਣੇ ਪੇਕਿਆਂ ਨੂੰ ਤਾਂ ਨਹੀਂ ਦੇ ਦਿੰਦੀ? ਉਸ ਨੇ ਉਹਨਾਂ ਦੇ ਮਨ ਵਿੱਚ ਸ਼ੱਕ ਪੈਦਾ ਕਰਨ ਦੀ ਕੋਸ਼ਿਸ਼ ਕੀਤੀ। ਉਹ ਕਹਿੰਦੇ ਕਿ ਬੇਟਾ, ਸਾਨੂੰ ਸਾਡਾ ਪੁੱਤ ਤਰਨ ਘਰ ਦੇ ਖਰਚੇ ਲਈ ਪੈਸੇ ਦੇ ਦਿੰਦਾ ਹੈ ਤੇ ਖੁਸ਼ੀ ਦੇ ਪੈਸਿਆਂ 'ਤੇ ਅਸੀਂ ਕਦੀ ਵੀ ਆਪਣਾ ਹੱਕ ਨਹੀਂ ਜਤਾਇਆ, ਕਿਉਂਕਿ ਉਹ ਉਸ ਦੀ ਮਿਹਨਤ ਦੀ ਕਮਾਈ ਹੈ। ਇਸ ਲਈ ਸਾਨੂੰ ਕੋਈ ਇਤਰਾਜ਼ ਨਹੀਂ, ਉਹ ਜਿਵੇਂ ਮਰਜ਼ੀ ਖਰਚ ਕਰੇ।
ਹਰਜੀਤ ਕੌਰ ਤੇ ਉਸ ਦੇ ਪਤੀ ਮਹਿੰਦਰ ਸਿੰਘ ਨੇ ਆਪਣੀ ਨੂੰਹ ਦਾ ਪੱਖ ਲੈਂਦਿਆਂ ਕਿਹਾ ਕਿ ਸਾਡੀ ਨੂੰਹ ਖੁਸ਼ੀ ਬਹੁਤ ਸਿਆਣੀ ਤੇ ਸਮਝਦਾਰ ਲੜਕੀ ਹੈ ਤੇ ਕੰਮ ਵਾਲੀ ਨੂੰ ਪੈਸੇ ਵੀ ਉਹ ਆਪਣੀ ਕਮਾਈ ਵਿੱਚੋਂ ਹੀ ਦਿੰਦੀ ਹੈ। ਸਾਨੂੰ ਵੀ ਸਾਡੀਆਂ ਜ਼ਰੂਰਤਾਂ ਦੀਆਂ ਚੀਜ਼ਾਂ ਗਿਫਟ ਦੇ ਤੌਰ ਤੇ ਦੇ ਦਿੰਦੀ ਹੈ। ਸਭ ਤੋਂ ਜ਼ਰੂਰੀ ਗੱਲ ਤਾਂ ਇਹ ਹੈ ਕਿ ਉਹ ਸਾਡੀ ਇੱਜ਼ਤ ਤੇ ਮਾਣ ਸਨਮਾਨ ਕਰਦੀ ਹੈ। ਇਸ ਤੋਂ ਇਲਾਵਾ ਹੋਰ ਸਾਨੂੰ ਕੀ ਚਾਹੀਦਾ। ਰਾਤ ਨੂੰ ਗੱਲਾਂ ਕਰਦਿਆਂ ਕਰਦਿਆਂ ਤਰਨ ਨੇ ਕਿਹਾ ਕਿ ਮੈਨੂੰ ਕਾਫੀ ਸਾਲ ਹੋ ਚੁੱਕੇ ਹਨ ਪੁਰਾਣੀ ਗੱਡੀ ਚਲਾਉਂਦਿਆਂ, ਇਸ ਲਈ ਮੈਂ ਨਵੀਂ ਗੱਡੀ ਲੈਣ ਦੀ ਸੋਚ ਰਿਹਾ ਹਾਂ। ਹੁਣ ਇਸ ਤੇ ਬਹੁਤ ਜ਼ਿਆਦਾ ਖਰਚਾ ਹੁੰਦਾ ਹੈ, ਇਸ ਲਈ ਇਸ ਨੂੰ ਵੇਚ ਕੇ ਤੇ ਲੋਨ ਲੈ ਕੇ ਕੋਈ ਨਵੀਂ ਗੱਡੀ ਲੈ ਲਵਾਂਗਾ। ਰਣਦੀਪ ਕਹਿੰਦਾ ਕਿ ਮੈਂ ਵੀ ਨਵੀਂ ਗੱਡੀ ਲੈਣਾ ਚਾਹੁੰਦਾ ਹਾਂ ਤੇ ਇਸ ਲਈ ਮੇਰੀ ਪੁਰਾਣੀ ਗੱਡੀ ਤੁਸੀਂ ਲੈ ਲਓ। ਵੈਸੇ ਤਾਂ ਇਸ ਦੀ ਕੀਮਤ ਜ਼ਿਆਦਾ ਹੈ, ਪਰ ਤੁਹਾਡੇ ਲਈ ਸਿਰਫ ਚਾਰ ਲੱਖ ਰੁਪਏ। ਫਿਰ ਖੁਸ਼ੀ ਕਹਿੰਦੀ ਕਿ ਨਹੀਂ ਜੀਜਾ ਜੀ, ਅਸੀਂ ਤੁਹਾਡੀ ਗੱਡੀ ਨਹੀਂ ਲੈ ਸਕਦੇ, ਕਿਉਂਕਿ ਇਸ ਵਾਰ ਨਵੀਂ ਤੇ ਲੇਟੈਸਟ ਗੱਡੀ ਲੈਣ ਬਾਰੇ ਸੋਚ ਰਹੇ ਹਾਂ। ਰਣਦੀਪ ਨੂੰ ਖੁਸ਼ੀ ਦਾ ਵਿੱਚ ਬੋਲਣਾ ਵਧੀਆ ਨਾ ਲੱਗਾ, ਕਿਉਂਕਿ ਜਦੋਂ ਦੀ ਖੁਸ਼ੀ ਇਸ ਘਰ ਵਿੱਚ ਵਿਆਹ ਕੇ ਆਈ ਤਾਂ ਰਣਦੀਪ ਦੀ ਵੈਲਿਊ ਥੋੜ੍ਹੀ ਘੱਟ ਗਈ ਤੇ ਘਰ ਦੇ ਸਾਰੇ ਫੈਸਲੇ ਖੁਸ਼ੀ ਦੀ ਮਰਜ਼ੀ ਨਾਲ ਹੋਣ ਲੱਗੇ, ਕਿਉਂਕਿ ਰਣਦੀਪ ਨੂੰ ਆਦਤ ਸੀ ਸਹੁਰੇ ਪਰਿਵਾਰ ਦੀ ਹਰ ਗੱਲ ਵਿੱਚ ਇੰਟਰਫੇਅਰ ਕਰਨਾ। ਅਚਾਨਕ ਉਸ ਦੀ ਨਜ਼ਰ ਰਸੋਈ ਵੱਲ ਗਈ ਤੇ ਉਸ ਨੇ ਕਿਹਾ, ਇਹ ਕੀ, ਤੁਸੀਂ ਤਾਂ ਇਹ ਸਾਰਾ ਕੁਝ ਵੀ ਬਦਲ ਦਿੱਤਾ। ਤਾਂ ਉਹ ਕਹਿੰਦੇ, ਰਣਦੀਪ ਪੁੱਤ, ਕੁਝ ਜ਼ਿਆਦਾ ਨਹੀਂ, ਬਸ ਮਾਈਕ੍ਰੋਵੇਵ ਰੱਖਣ ਲਈ ਇੱਕ ਸੈਲਫ ਹੀ ਬਣਵਾਈ ਹੈ। ਅਗਲੇ ਦਿਨ ਸਵੇਰੇ ਸਵੇਰੇ ਮਹਿੰਦਰ ਸਿੰਘ ਸਬਜ਼ੀ ਕੱਟ ਰਹੇ ਸਨ ਤਾਂ ਰਣਦੀਪ ਟੌਂਟ ਮਾਰਦਿਆਂ ਹੋਇਆ ਕਹਿੰਦਾ, ਇਹ ਕੀ ਗੱਲ ਪਾਪਾ ਜੀ, ਤੁਹਾਨੂੰ ਵੀ ਤੁਹਾਡੀ ਨੂੰਹ ਨੇ ਰਸੋਈ ਦੇ ਕੰਮਾਂ ਵਿੱਚ ਲਗਾ ਲਿਆ। ਤੁਸੀਂ ਤਾਂ ਇਸ ਘਰ ਦੇ ਮਾਲਿਕ ਹੋ। ਮਹਿੰਦਰ ਸਿੰਘ ਕਹਿੰਦੇ ਕਿ ਜਵਾਈ ਸਾਹਿਬ, ਤੁਹਾਡੀ ਹੀ ਸੇਵਾ ਵਿੱਚ ਲੱਗੇ ਹਾਂ। ਸ਼ਾਮ ਨੂੰ ਮਟਰ ਪਨੀਰ ਦੀ ਸਬਜ਼ੀ ਬਣਨੀ ਹੈ। ਜੇਕਰ ਘਰ ਮੇਰਾ ਹੈ ਤਾਂ ਛੋਟੇ-ਮੋਟੇ ਕੰਮ ਕਰਨ ਵਿੱਚ ਕਿਹੜੀ ਵੱਡੀ ਗੱਲ ਹੈ। ਸਾਡੀ ਥੋੜ੍ਹੀ ਬਹੁਤੀ ਮਦਦ ਨਾਲ ਖੁਸ਼ੀ ਦਾ ਕੰਮ ਆਸਾਨ ਹੋ ਜਾਂਦਾ ਹੈ। ਘਰ ਦੇ ਸਾਰੇ ਮੈਂਬਰਾਂ ਨੂੰ ਇੱਕ ਦੂਜੇ ਨਾਲ ਰਲ ਮਿਲ ਕੇ ਕੰਮ ਕਰਨਾ ਚਾਹੀਦਾ ਹੈ।
ਰਣਦੀਪ ਆਪਣੇ ਸਹੁਰੇ ਨੂੰ ਖੁਸ਼ੀ ਖਿਲਾਫ਼ ਭੜਕਾਉਣਾ ਚਾਹੁੰਦਾ ਸੀ, ਪਰ ਇੱਥੇ ਵੀ ਉਸ ਦੀ ਦਾਲ ਨਾ ਗਲੀ। ਰਣਦੀਪ ਦੇ ਆਉਣ ਨਾਲ ਉਹਨਾਂ ਦੇ ਘਰ ਦਾ ਸਾਰਾ ਮਾਹੌਲ ਵਿਗੜ ਜਾਂਦਾ, ਕਿਉਂਕਿ ਉਸ ਦੀ ਹਰ ਗੱਲ ਵਿੱਚ ਦਖਲਅੰਦਾਜ਼ੀ ਕਰਨ ਦੀ ਆਦਤ ਸੀ। ਸਹੁਰੇ ਪਰਿਵਾਰ ਵਿੱਚ ਸੜੀਆਂ ਭੁੱਜੀਆਂ ਗੱਲਾਂ ਕਰਨ ਨਾਲ ਉਸ ਦੀ ਇੱਜ਼ਤ ਦਿਨੋਂ ਦਿਨ ਘਟਦੀ ਜਾ ਰਹੀ ਸੀ। ਇਹ ਇੱਜ਼ਤ ਉਸ ਨੇ ਆਪਣੀਆਂ ਹੀ ਕਰਤੂਤਾਂ ਕਰਕੇ ਘਟਾਈ। ਉਸ ਦਾ ਆਫਿਸ ਦਾ ਕੰਮ ਪੂਰਾ ਹੋ ਚੁੱਕਿਆ ਸੀ, ਪਰ ਫਿਰ ਵੀ ਉਹ ਉੱਥੋਂ ਜਾਣ ਦਾ ਨਾਮ ਨਹੀਂ ਲੈ ਰਿਹਾ। ਕੁਝ ਦਿਨਾਂ ਬਾਅਦ ਰਣਦੀਪ ਕਹਿੰਦਾ ਕਿ ਠੀਕ ਹੈ ਪਾਪਾ ਜੀ, ਮੈਂ ਸ਼ਾਮ ਦੀ ਫਲਾਈਟ ਤੋਂ ਹੀ ਵਾਪਿਸ ਚਲਿਆ ਜਾਂਦਾ ਹਾਂ। ਮਹਿੰਦਰ ਸਿੰਘ ਕਹਿੰਦੇ, ਠੀਕ ਹੈ ਪੁੱਤ, ਜਿਵੇਂ ਤੇਰੀ ਮਰਜ਼ੀ, ਪਰ ਅਗਲੀ ਵਾਰ ਜਦੋਂ ਵੀ ਆਵੇਂ ਤਾਂ ਰੁਪਿੰਦਰ ਨੂੰ ਜ਼ਰੂਰ ਲੈ ਕੇ ਆਈਂ। ਜਾਂਦਿਆਂ ਵਕਤ ਉਹਨਾਂ ਨੇ ਬੱਚਿਆਂ ਬੱਚਿਆਂ ਤੇ ਰੁਪਿੰਦਰ ਲਈ ਕਾਫੀ ਕੁਝ ਭੇਜਿਆ। ਰਣਦੀਪ ਦੇ ਘਰ ਪਹੁੰਚਣ ਤੇ ਰੁਪਿੰਦਰ ਦਾ ਫੋਨ ਆਉਂਦਾ ਹੈ ਕਿ ਮੰਮੀ, ਤੁਹਾਨੂੰ ਤਾਂ ਆਪਣੇ ਜਵਾਈ ਦੀ ਢੰਗ ਨਾਲ ਸੇਵਾ ਵੀ ਕਰਨੀ ਨਹੀਂ ਆਈ। ਤੁਹਾਡੀ ਵਜ੍ਹਾ ਨਾਲ ਮੈਨੂੰ ਪਤਾ ਨਹੀਂ ਕੀ ਕੁਝ ਸੁਣਨਾ ਪਿਆ। ਉਹ ਕਹਿ ਰਹੇ ਸੀ ਕਿ ਸਾਰਾ ਘਰ ਭਾਬੀ ਦੇ ਇਸ਼ਾਰਿਆਂ ਤੇ ਹੀ ਚੱਲਦਾ ਹੈ। ਜਵਾਈ ਦੇ ਆਉਣ ਤੇ ਵੀ ਉਹ ਮਹਾਰਾਣੀ ਨੇ ਕੰਮ ਤੋਂ ਬਚਣ ਦੇ ਲਈ ਇੱਕ ਦਿਨ ਵੀ ਛੁੱਟੀ ਤੱਕ ਨਹੀਂ ਕੀਤੀ। ਉਸ ਘਰ ਵਿੱਚ ਸਾਡੀ ਤਾਂ ਕਦਰ ਹੀ ਨਹੀਂ ਰਹੀ। ਹਰ ਗੱਲ ਸਾਡੇ ਤੋਂ ਲੁਕੋਈ ਜਾ ਰਹੀ ਹੈ। ਤੁਸੀਂ ਇੰਨਾ ਸੋਹਣਾ ਕਿਚਨ ਬਣਾ ਲਿਆ ਤੇ ਨਵੀਂ ਗੱਡੀ ਲੈਣ ਬਾਰੇ ਸੋਚ ਰਹੇ ਹੋ ਤੇ ਸਾਨੂੰ ਪਤਾ ਤੱਕ ਨਹੀਂ। ਰਣਦੀਪ ਕਹਿ ਰਹੇ ਸੀ ਕਿ ਭਾਬੀ ਤਾਂ ਉਹਨਾਂ ਸਾਹਮਣੇ ਬੇਧੜਕ ਹੋ ਕੇ ਬੋਲ ਰਹੀ ਸੀ। ਹਰਜੀਤ ਕਹਿੰਦੀ, ਵੇਖ ਧੀਏ, ਤੈਨੂੰ ਗੱਲ ਤਾਂ ਗੁੱਸਾ ਤਾਂ ਜ਼ਰੂਰ ਲੱਗੇਗਾ, ਪਰ ਗੱਲ ਬਿਲਕੁਲ ਸਹੀ ਹੈ। ਜਵਾਈ ਦੀ ਸਹੁਰੇ ਪਰਿਵਾਰ ਵਿੱਚ ਇੰਨੀ ਜ਼ਿਆਦਾ ਦਖਲ ਅੰਦਾਜ਼ੀ ਕਰਨਾ ਠੀਕ ਨਹੀਂ। ਅਸੀਂ ਆਪਣੀ ਨੂੰਹ ਨੂੰ ਧੀ ਦਾ ਦਰਜਾ ਦਿੱਤਾ ਹੈ ਤੇ ਉਹ ਵੀ ਸਾਨੂੰ ਆਪਣੇ ਮਾਤਾ-ਪਿਤਾ ਹੀ ਸਮਝਦੀ। ਫਿਰ ਉਸ ਦੇ ਪਹਿਰਾਵੇ ਤੇ ਕੰਮਕਾਜ ਵਿੱਚ ਇੰਨੇ ਨੁਕਸ ਕੱਢਣਾ ਜਵਾਈ ਦਾ ਹੱਕ ਨਹੀਂ ਬਣਦਾ। ਬੇਟਾ, ਕਿਸੇ ਵੀ ਥਾਂ ਤੇ ਆਪਣੀ ਇੱਜ਼ਤ ਤੇ ਮਾਣ ਸਨਮਾਨ ਬਣਾਉਣਾ ਆਪਣੇ ਹੱਥ ਵਿੱਚ ਹੁੰਦਾ ਹੈ। ਅਸੀਂ ਆਪਣੇ ਜਵਾਈ ਦੀ ਬਹੁਤ ਇੱਜ਼ਤ ਕਰਦੇ ਹਾਂ, ਉਸ ਦੀ ਖਾਤਰਦਾਰੀ ਕਰਦੇ ਹਾਂ, ਪਰ ਉਹ ਇੱਥੇ ਆਣ ਕੇ ਆਪਣਾ ਰੋਹਬ ਜਮਾਵੇ ਤੇ ਫਾਈਵ ਸਟਾਰ ਹੋਟਲਾਂ ਵਾਲੀ ਸੁਵਿਧਾ ਮੰਗੇ ਤੇ ਘਰ ਦੀ ਹਰ ਗੱਲ ਵਿੱਚ ਦਖਲ ਅੰਦਾਜ਼ੀ ਕਰੇ ਤਾਂ ਕੋਈ ਕਿੰਨਾ ਚਿਰ ਚੁੱਪ ਰਹੇਗਾ?
ਹੁਣ ਤੱਕ ਖੁਸ਼ੀ ਚੁੱਪ ਸੀ, ਪਰ ਹੁਣ ਹੁਣ ਤੋਂ ਉਹ ਰਣਦੀਪ ਦੇ ਮੁੱਦੇ ਤੇ ਕੁਝ ਬੋਲੇ ਤਾਂ ਚੰਗਾ ਹੋਵੇਗਾ। ਇਸ ਲਈ ਉਸ ਦੀ ਇੱਜ਼ਤ ਬਣੀ ਰਹੇਗੀ। ਬੇਟਾ, ਜਵਾਈ ਨੂੰ ਆਪਣੇ ਸਹੁਰੇ ਪਰਿਵਾਰ ਦੇ ਕਿਸੇ ਵੀ ਕੰਮ ਵਿੱਚ ਉਦੋਂ ਤੱਕ ਸਲਾਹ ਨਹੀਂ ਦੇਣੀ ਚਾਹੀਦੀ ਜਦੋਂ ਤੱਕ ਉਸ ਕੋਲੋਂ ਸਲਾਹ ਮੰਗੀ ਨਾ ਜਾਵੇ। ਨਾ ਹੀ ਉਸ ਨੂੰ ਉਹਨਾਂ ਦੇ ਨਿੱਜੀ ਮਾਮਲਿਆਂ ਵਿੱਚ ਦਖਲ ਦੇਣਾ ਚਾਹੀਦਾ, ਕਿਉਂਕਿ ਆਪਣੀ ਇੱਜ਼ਤ ਆਪਣੇ ਹੱਥ ਵਿੱਚ ਹੁੰਦੀ ਹੈ। ਹਰਜੀਤ ਨੇ ਆਪਣੀ ਧੀ ਨੂੰ ਸਮਝਾਇਆ ਤੇ ਉਸ ਤੋਂ ਬਾਅਦ ਉਸ ਦੇ ਜਵਾਈ ਦਾ ਆਉਣਾ ਜਾਣਾ ਘਟ ਗਿਆ। ਜੇਕਰ ਆਉਂਦੇ ਵੀ ਤਾਂ ਮਤਲਬ ਨਾਲ ਗੱਲ ਕਰਦੇ ਤੇ ਮਤਲਬ ਦਾ ਹੀ ਬੋਲਦੇ। ਹਾਂਜੀ ਦੋਸਤੋ, ਜਵਾਈ ਨੂੰ ਕਦੇ ਵੀ ਆਪਣੇ ਆਪ ਨੂੰ ਅਤੇ ਆਪਣੇ ਘਰ ਨੂੰ ਉੱਚਾ ਨਹੀਂ ਦਿਖਾਉਣਾ ਚਾਹੀਦਾ। ਜ਼ਰੂਰਤ ਤੋਂ ਬਿਨਾਂ ਜ਼ਿਆਦਾ ਸਹੁਰੇ ਘਰ ਰਹਿਣਾ ਵੀ ਠੀਕ ਨਹੀਂ। ਵੱਖ-ਵੱਖ ਡਿਮਾਂਡਾਂ ਨਾ ਕਰੇ ਤੇ ਜੋ ਵੀ ਬਣਿਆ ਹੈ ਉਸ ਨੂੰ ਖਾ ਕੇ ਉਸ ਦੀ ਬੁਰਾਈ ਵੀ ਨਾ ਕਰੇ। ਸਹੁਰਾ ਪਰਿਵਾਰ ਦੇ ਘਰੇਲੂ ਮਾਮਲਿਆਂ ਵਿੱਚ ਜ਼ਰੂਰਤ ਤੋਂ ਜ਼ਿਆਦਾ ਦਖਲ ਅੰਦਾਜ਼ੀ ਕਰਨੀ ਵੀ ਠੀਕ ਨਹੀਂ। ਦੋਸਤੋ, ਇਸ ਬਾਰੇ ਤੁਹਾਡੀ ਕੀ ਰਾਏ ਹੈ? ਕਿਰਪਾ ਕਰਕੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੀ ਨਾ ਭੁੱਲਣਾ। ਆਪਾਂ ਤੁਹਾਡੇ ਲਈ ਇੱਦਾਂ ਹੀ ਆਮ ਘਰਾਂ ਦੀਆਂ ਪਰਿਵਾਰਿਕ ਗੱਲਾਂ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਉਦੋਂ ਲਈ ਦਿਓ ਇਜਾਜ਼ਤ, ਧੰਨਵਾਦ।